ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਟੇਸਟੀ ਮਸਾਲਾ ਲੱਸੀ ਲੈ ਕੇ ਆਏ ਹਾਂ ਜੀ, ਗਰਮੀ ਸਪੈਸ਼ਲ। ਗਰਮੀ 'ਚ ਹਰੇਕ ਘਰ 'ਚ ਬਣਦੀ ਹੈ। ਅੱਜ ਆਪਾਂ ਨਵੇਂ ਸਟਾਈਲ 'ਚ, ਨਵੇਂ ਤਰੀਕੇ ਨਾਲ ਮਸਾਲਾ ਲੱਸੀ ਬਣਾਉਣਾ ਤੁਹਾਨੂੰ ਦੱਸਦੇ ਹਾਂ। ਉਹਦੇ ਲਈ ਆਪਾਂ ਲੈ ਲਈ ਸੀ ਜੀ ਅੱਧਾ ਕੱਪ ਦਹੀਂ, ਪਾਣੀ, ਪੁਦੀਨਾ, ਬਰਫ਼, ਹਰੀਆਂ ਮਿਰਚਾਂ, ਨਿੰਬੂ, ਕਾਲਾ ਨਮਕ ਤੇ ਸਫੇਦ ਨਮਕ। ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਤੋਂ ਪਹਿਲਾਂ ਜੀ ਆਪਾਂ ਪਾਵਾਂਗੇ ਮਿਕਸੀ ਜਾਰ 'ਚ ਪੁਦੀਨਾ, ਹਰੀਆਂ ਮਿਰਚਾਂ, ਨਿੰਬੂ ਦਾ ਰਸ, ਇਹਦੇ ਬੀ ਕੱਢ ਦੇਣੇ ਆ, ਬਾਕੀ ਬਾਅਦ ਚੋਂ ਵੀ ਆਪਾਂ ਪਾਉਣਾਂਗੇ। ਇੱਕ ਨਿੰਬੂ ਦਾ ਰਸ ਸਾਬਤਾ ਪਾਇਆ ਜੀ ਆਪਾਂ ਨੇ। ਦਹੀਂ, ਸਭ ਤੋਂ ਮੇਨ ਚੀਜ਼ ਬਰਫ਼, ਕਿਉਂਕਿ ਗਰਮੀ 'ਚ ਠੰਡੀ ਠੰਡੀ ਲੱਸੀ ਪੀਣ ਦਾ ਸਵਾਦ ਹੀ ਵੱਖਰਾ ਹੁੰਦਾ ਜੀ। ਬਰਫ਼ ਪਾਵਾਂਗੇ। ਨਮਕ ਪਾਵਾਂਗੇ ਇੱਕ ਚਮਚ ਦੇ ਕਰੀਬ, ਕਾਲਾ ਨਮਕ, ਸਵਾਦ ਅਨੁਸਾਰ ਚਿੱਟਾ ਨਮਕ, ਸਫੇਦ ਨਮਕ। ਇਹਨਾਂ ਨੂੰ ਕਰਾਂਗੇ ਜੀ ਆਪਾਂ ਗ੍ਰਾਈਂਡ। ਲੋ ਜੀ, ਆਪਾਂ ਦੇਖੋ ਗ੍ਰਾਈਂਡ ਕਰ ਲਿਆ, ਕਿੰਨਾ ਵਧੀਆ ਬਣਿਆ ਲੱਸੀ ਆਪਣੀ। ਲੱਸੀ ਹਮੇਸ਼ਾ ਜਿਹੜੀ ਮਸਾਲਾ ਲੱਸੀ ਥੋੜ੍ਹੀ ਜਿਹੀ ਪਤਲੀ ਹੁੰਦੀ ਹੈ, ਤੇ ਤੁਸੀਂ ਅਗਰ ਨਾ ਤੁਸੀਂ ਇਹ 'ਚ ਥੋੜ੍ਹੀ ਸੰਘਣੀ ਜ਼ਿਆਦਾ ਕਰਨਾ ਚਾਹੋ, ਥੋੜ੍ਹਾ ਜਿਹਾ ਦੁੱਧ ਵੀ ਪਾ ਸਕਦੇ ਹੋ। ਮਤਲਬ ਕਿ ਦਹੀਂ ਜਿੰਨੀ ਪਾਈ ਉਹ ਤੋਂ ਘੱਟ ਦੁੱਧ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਆਪਾਂ ਹੁਣ ਇਹਨਾਂ ਨੂੰ ਪੀਸ ਲਿਆ। ਹੁਣ ਆਪਣੇ ਇਹ ਜੇ ਆਪਾਂ ਐਵੇਂ ਪੀਵਾਂਗੇ ਤਾਂ ਆਪਣੇ ਮੂੰਹ 'ਚ ਆਉਣਗੇ ਪੁਦੀਨੇ ਦੇ ਪੱਤੇ ਥੋੜ੍ਹੇ ਜਿਹੇ, ਵੈਸੇ ਤਾਂ ਪੀਸ ਚੰਗੇ ਤਰ੍ਹਾਂ ਪੀਸੇ ਗਏ, ਇਹਨਾਂ ਨੂੰ ਆਪਾਂ ਛਾਣ ਕੇ ਲਵਾਂਗੇ। ਦੇਖੋ ਕਿੰਨੀ ਵਧੀਆ ਕਰੀਮੀ ਬਣੀ ਹੈ। ਲੋ ਜੀ, ਦੇਖੋ ਆਪਣੀ ਲੱਸੀ ਹੋ ਗਈ ਤਿਆਰ। ਹੁਣ ਆਪਾਂ ਕਰਾਂਗੇ ਸਰਵ। ਦੇਖੋ, ਜੇ ਨਾ ਆਪਾਂ ਪੁਣੀ ਨਾ ਤਾਂ ਆਪਾਂ ਹਰੇਕ ਨੂੰ ਐ ਪਤਾ ਲੱਗੂਗਾ ਵੀ ਪੁਦੀਨੇ 'ਚ ਬਣਾਈ ਆ, ਜੇ ਬਿਨਾਂ ਪੀਤੇ। ਅਗਰ ਆਪਾਂ ਐ ਪੁਣ ਕੇ ਦੇਵਾਂਗੇ ਤਾਂ ਕਿਸੇ ਨੂੰ ਨਹੀਂ ਪਤਾ ਲੱਗਣਾ, ਜਿਹਨਾਂ ਬਿਨਾਂ ਟੇਸਟ ਕਰੇ ਵੀ ਆਪਾਂ ਪੁਦੀਨੇ ਤੇ ਬਣਾਈ ਆ, ਕਿਸ ਤਰ੍ਹਾਂ ਬਣਾਈ ਹੈ ਲੱਸੀ। ਆਪਾਂ ਪਾਵਾਂਗੇ ਇਹਦੇ ਉੱਪਰ ਥੋੜ੍ਹਾ ਜੀਰਾ ਭੁੱਜਿਆ ਹੋਇਆ, ਡੈਕੋਰੇਟ ਕਰ ਲੈਂਦਾ। ਨਿੰਬੂ ਜੀ ਆਪਾਂ ਦੇਖੋ ਲਗਾ ਤੇ ਡੈਕੋਰੇਟ ਕਰ ਲਈ, ਤੇ ਹੁਣ ਆਪਾਂ ਲਗਾਵਾਂਗੇ ਪੁਦੀਨੇ ਦੀਆਂ ਪੱਤੀਆਂ ਥੋੜ੍ਹੇ ਜਿਹਾ ਨਾਲ ਟੇਸਟ ਵੱਧ ਜਾਂਦਾ ਥੋੜ੍ਹਾ ਜਿਹਾ, ਹੋਰ ਸੋਹਣਾ ਲੱਗਦੀ ਲੱਸੀ। ਲੋ ਜੀ, ਲੱਸੀ ਆਪਾਂ ਕਰ ਲਈ ਸਰਵ ਤੇ ਪੀਣ ਲਈ ਆਪਣੇ ਤਿਆਰ। ਤੁਸੀਂ ਵੀ ਘਰ 'ਚ ਬਣਾਇਓ ਜ਼ਰੂਰ ਤੇ ਪੀਓ ਤੇ ਸਾਰਿਆਂ ਨੂੰ ਪਿਲਾਇਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣੇ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਤੇ ਤੁਸੀਂ ਵੀ ਘਰ 'ਚ ਠੰਡੀ ਠੰਡੀ ਲੱਸੀ ਜ਼ਰੂਰ ਬਣਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।